ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਲਾਈਵ ਤੇ। ਬਹੁਤ ਘੈਂਟ ਮੈਚ ਆ ਰਿਹਾ ਸੀ, ਹੁਣ ਦੇਖਣ ਡੇ ਸੀ, ਪਰ ਬੇੜਾ ਗਰਕ ਹੋ ਗਿਆ ਐਂਡ ਤੇ ਰਾਜਸਥਾਨ ਦਾ। ਜਿੱਤਿਆ ਮੈਚ, ਹਾਰ ਗਏ। ਹੋਰ ਭਾਜੀ ਕਿੱਦਾਂ ਜੀ?
ਵਧੀਆ ਵਧੀਆ, ਠੀਕ ਠਾਕ, ਆਪਣਾ ਸੁਣਾਓ।
ਵਧੀਆ ਜੀ ਵਧੀਆ। ਕੀ ਕਹਿਣਾ ਚਾਹੋਗੇ
ਕੁਛ ਨਹੀਂ, ਬਸ ਕਿ ਰਾਜਸਥਾਨ ਉਹ ਇੰਟਰਨਲ ਪੋਲਿਟਿਕਸ ਮਾਰਨ ਦੀ ਆ।
ਹੁ- ਹੁਣ ਵਾਲੇ ਮੈਚ ਤੇ?
ਰਾਇਨ ਪਰਾਗ ਨੂੰ ਕਪਤਾਨ ਬਣਾਇਆ, ਟੀਮ ਖੁਸ਼ ਨਹੀਂ ਹੈਗੀ। ਉਹ ਕਹਾਣੀਆਂ ਸੱਚੀਆਂ ਹੁੰਦੀਆਂ ਜਾ ਰਹੀਆਂ।
ਕੋਈ ਵੀ ਨਹੀਂ ਖੁਸ਼ ਹੈਗਾ।
ਜੈਸਵਾਲ ਆਪਣੇ ਰਨ ਕਰਦਾ ਪਿਆ ਵਾ, ਚਲੋ ਠੀਕ ਆ। ਪਰ
ਆ ਮੁੰਡਾ ਜਿਹੜਾ ਸੂਰਯਵੰਸ਼ੀ ਪਾਇਆ, ਵਧੀਆ ਖੇਲ ਗਿਆ।
ਆਹੋ, ਤੇ ਆਹ ਦੂਜੀ ਵਾਰੀ ਹੋਇਆ ਵਾ। ਇਹ ਕੀ ਕਹਿੰਦੇ ਆ, ਦੋਵੇਂ ਹਿੱਟ ਮਾਰ ਤੇ ਧਰੁਵ ਜੁਰੇਲ ਕੋ ਫਿਨਿਸ਼ ਹੀ ਨਹੀਂ ਹੋਇਆ।
ਦੂਜੋ ਦਾ ਖੇਲਦਾ ਹੀ ਨਹੀਂ, ਪੰਜਾਂ ਬਾਲਾਂ ਛੇ ਰਨ ਮਾਰਨ ਡਿਆ।
ਕੁਛ ਨਾ ਕੁਛ ਮੈਟਰ ਇਹਨਾਂ ਦਾ ਚੱਲਣ ਦਿਆ ਵਾ। I don't know what happen, but sorry guys, out of syllabus ਫੇਰ ਮੈਚ ਗਿਆ।
ਹੂੰ।
ਚਲੋ ਇੰਨਾ ਇੰਨਾ ਗਿਆ, ਪੰਤ ਦੀ ਜਾਨ ਸੌਖੀ ਹੋ ਗਈ, ਮੈਚ ਜਿੱਤ ਗਏ ਆ ਤੇ ਨਹੀਂ ਤੇ ਗੋਇੰਕਾ ਬਣਾ ਲਿਆ ਮੂੰਹ ਉਹਨੇ ਫਿਰ।
ਪੰਤ ਨੂੰ ਉਹਨੇ ਪੈ ਜਾਣਾ ਸੀ ਗਲ।
ਚਲੋ ਪੰਤ ਦੇ ਰਨ ਹੀ ਆਏ ਨੇ, ਲਖਨਊ ਜਿੱਤੀ ਜਾਂਦੀ, ਦਸ ਪੁਆਇੰਟ ਹੋ ਗਏ ਆ। ਮਰਦੇ ਢੱਬਦੇ ਤਿੰਨ ਮੈਚ ਜਿੱਤਣਗੇ ਹੀ ਇਹ, ਕਿਸੇ ਕਰ ਕਰਾ ਕੇ ਕਿਤੇ ਨਾ ਕਿਤੇ।
ਹੂੰ। ਤਿੰਨ ਮੈਚ ਰਹਿ ਕਿਤੇ ਨਾ ਗਏ ਜਾਂਦੇ ਹੁਣ।
ਇਹਨਾਂ ਦੇ ਵੀ ਸੱਤ ਮੈਚ ਪਏ ਹੁਣ ਅੱਜ ਕੇ ਛੇ।
ਹਾਂ, ਤਿੰਨਾਂ ਸੱਤਾਂ ਸੱਤਾਂ ਤਿੰਨ ਜਿੱਤਣੇ ਇਹਨਾਂ ਨੂੰ ਜ਼ਰੂਰੀ ਹੁਣ।
ਐਰਕੀ ਵਨ ਸਾਈਡਡ ਜਾਂਦੇ ਆ, ਥੱਲੇ ਵਾਲੀਆਂ ਟੀਮਾਂ ਕੁਛ ਕਰਦੀਆਂ ਨਹੀਂ ਪਈਆਂ।
ਹਾਰੀ ਜਾਣ ਡੀਆਂ ਸਾਰੀਆਂ।
ਹੁਣ ਰਾਜਸਥਾਨ ਉਦਣ ਦੋ ਪੁਆਇੰਟ ਦਿੱਲੀ ਨੂੰ ਦੇ ਆ, ਅੱਜ ਲਖਨਊ ਨੂੰ ਦੇ ਤੇ। ਤੇ ਇਹੋ ਇਹਨਾਂ ਕੁ ਹੁੰਦੇ ਤੇ ਇਹਨਾਂ ਦੇ ਅੱਠ ਨਾ ਹੁੰਦੇ ਦੋਵਾਂ ਦੋ ਮੈਚ ਜਿੱਤਿਆ।
ਹੋਰ ਕੀ। ਮੈਂ ਹੀ ਕਹਿਣ ਡਿਆ ਟੇਬਲ ਹੋ ਜਾਣਾ ਸੀ ਥੋੜਾ, ਬਾਕੀਆਂ ਨੂੰ ਵੀ ਡਰ ਪੈ ਜਾਣਾ ਸੀ ਕਿ ਹਾਂ ਛੇ ਹੋ ਗਿਆ ਵੀ ਤਾਂ ਆ ਗਿਆ ਕੇ ਕੇ ਆਰ ਦੇ ਨੂੰ ਪੈ ਜਾਣਾ ਸੀ ਫਿਰ।
ਆਹੋ, ਐਰਕੀ ਤੇ ਦੌੜ ਹੀ ਸਾਰੀ ਛੇ ਟੀਮਾਂ ਜਾਂ ਸੱਤ ਟੀਮਾਂ 'ਚ।
ਹੂੰ। ਤਿੰਨ ਤੇ ਛੱਡ ਹੀ ਦੋ ਥੱਲੇ ਵਾਲੀਆਂ ਹੁਣ।
ਤੇ ਉਹਨਾਂ ਥੱਲੇ ਵਾਲੀ 'ਚ ਇਹ ਆ ਵੀ ਹੁਣ ਜਿੱਦਾਂ ਬੰਬੇ, ਚੇਨਈ, ਫਿਰ ਹੈਦਰਾਬਾਦ ਤੋਂ ਜਿੱਤੇ, ਫਿਰ ਦਸ ਹੁੰਦੇ ਉਹਨਾਂ ਦੇ।
ਬਾਕੀ ਇਹ ਭਾਈ ਜਿਹੜੀਆਂ ਥੱਲੇ ਵਾਲੀ ਬੈਠੀਆਂ ਨੇ, ਜੜ੍ਹਾਂ 'ਚ ਬਹਿਣਾ ਹੁਣ ਸਾਰਿਆਂ ਦੀਆਂ ਇਹਨਾਂ ਨੇ।
ਪਰ ਕਿੰਨਾ ਕੁ ਬਹਿ ਜਾਣਗੇ ਜੜ੍ਹਾਂ 'ਚ, ਚੇਨਈ ਬਹੁਤ ਥੱਲੇ ਲੱਗ ਚੁੱਕੀ ਹੈ।
ਹੂੰ, ਤੇ ਮੰਨ ਲਾ ਅਗਲੇ ਸੱਤੇ ਮੈਚ ਜਿੱਤ ਗਏ, ਸੱਤਾਂ 'ਚ ਪੰਜ ਵੀ ਜਿੱਤ ਗਏ ਤੇ ਕਿੱਥੇ ਚੱਲ ਗਿਆ ਕੰਮ।
ਹੁਣ
ਚੇਨਈ।
ਚੌਦਾਂ ਹੀ ਹੋਣੇ, ਸੱਤਾਂ 'ਚੋਂ ਪੰਜ ਜਿੱਤਣਗੇ ਤੇ।
ਆਹੋ, ਤੇ ਬਾਕੀਆਂ ਦਾ ਤੇ ਬੇੜਾ ਗਰਕ ਹੋਣਾ ਨੀ।
ਉਹੋ ਹੀ ਨਾ, ਇਹ ਕਰਨਗੇ ਕੁਛ ਹੀ ਆ, ਆਰ ਆਰ ਤੇ ਕੁਛ ਕਰਦੀ ਨਹੀਂ ਪਈ।
ਹੂੰ। ਇਹਨਾਂ ਆਪ ਆਪ ਤੇ ਡੁੱਬੇ ਦੇ ਕਹਿਣਾ ਦੂਜਿਆਂ ਨੂੰ ਵੀ ਡੁੱਬੋ ਨਾਲ। ਉਹ
ਕੱਲ ਆਰ ਸੀ ਬੀ ਤੇ ਪੰਜਾਬ ਦਾ ਫਿਰ ਮੈਚ ਆ, ਜੇ ਪੰਜਾਬ ਜਿੱਤ ਗਈ ਤਾਂ ਉਹਦੇ ਬਾਰਾਂ ਪੁਆਇੰਟ ਹੋ ਜਾਣੇ। ਵਨ ਸਾਈਡਡ ਰੇਸ ਚੱਲ ਜਾਣੀ ਨਾ ਫਿਰ।
ਹੂੰ।
ਅੱਜ ਦਿੱਲੀ ਦੀ ਬੋਲਿੰਗ ਨੇ ਪਤਾ ਨੀ ਕੀ ਕੀਤਾ ਭਾਜੀ।
ਦਿੱਲੀ ਤੇ ਕਹਿ ਸਕਦੇ ਹਾਂ ਵੀ ਟਾਸ ਜਿੱਤ ਕੇ ਬੋਲਿੰਗ ਨਹੀਂ ਕਰਨੀ ਚਾਹੀਦੀ, ਬੈਟਿੰਗ ਸੱਚ।
ਮਾਰ ਹੀ ਬੜੀ ਪਈ ਇਹਨੂੰ ਮਿਚਲ ਸਟਾਰ ਨੂੰ।
ਇਹ ਚੇਸਿੰਗ ਵਿਕਟ ਆ ਅਹਿਮਦਾਬਾਦ।
ਹੂੰ।
ਪਤਾ ਨਹੀਂ ਕੀ
ਛੇ ਤੇ ਢਾਈ ਸੌ ਰਨ ਵੀ ਜਾਂਦਾ। ਇੱਕ ਇਹਨਾਂ ਨੇ ਉਹਨੂੰ ਉਹਨੂੰ ਨੀ ਲਿਆਂਦਾ ਭਾਜੀ ਬੈਟ ਕਰਨ ਮੁੰਡੇ ਨੂੰ ਉੱਤੇ।
ਉਹਦੇ ਚੱਕਰ 'ਚ ਨਾ ਫਿਰ। ਕੌਣ?
ਉਹਨੂੰ ਵਿਪਰਾਜ ਨੂੰ ਲਾਸਟ ਓਵਰ ਚ ਲਿਆਣ ਡੇ ਉਹਨੂੰ।
ਆਹੋ।
ਹੂੰ, ਉਹ ਵਧੀਆ ਖੇਲਦਾ ਮੁੰਡਾ। ਉਹ ਉੱਤੇ ਆਏ ਨਾ, ਉਹ ਮਾਰਦਾ ਸਕੋਰ। ਅਕਸ਼ਰ ਪਟੇਲ ਜਿੱਥੇ ਆਪ ਆਇਆ ਨਾ, ਉਹਨੂੰ ਉੱਥੇ ਉਹਨੂੰ ਭੇਜਣਾ ਚਾਹੀਦਾ ਸੀ।
ਚਲੋ ਦਿੱਲੀ ਕੋ ਸਕੋਪ ਹੈਗਾ ਅਜੇ, ਕੋਈ ਨਹੀਂ।
ਹੂੰ, ਦਿੱਲੀ ਹੈ ਟੋਪ ਤੇ ਹੈ ਨਾ, ਇਸ ਕਰਕੇ ਬਚੀ ਪਈ ਆ।
ਹੂੰ, ਦਿੱਲੀ ਆ ਕੇ ਦੂਸਰੀ ਗੇਮ ਹੀ ਆ ਰਹੀ ਹੈ ਜੇ ਆਪਣੀ।
ਹੂੰ।
ਲਾਸਟ ਮੈਚ ਜਿੱਤ ਆਏ ਰਾਜਸਥਾਨ ਤੋਂ, ਦਸ ਪੁਆਇੰਟ ਉਹਨਾਂ ਦੇ ਹੋ ਗਏ ਆ। ਜਾਣੀ ਕਿ ਚਾਰ ਟੀਮਾਂ ਦੇ ਦਸ ਦਸ ਹੋ ਗਏ ਹਨਾ, ਲਖਨਊ, ਪੰਜਾਬ।
ਹੂੰ। ਆਹ ਚਾਰਾਂ ਦੇ ਦਸ।
ਹਾਂ।
ਪੰਜਾਬ, ਦਿੱਲੀ, ਜੀਟੀ ਤੇ ਐ ਲਖਨਊ।
ਚੱਲ ਜੇ ਚਾਰ ਤਿੰਨ ਤੇ ਪੱਕੀਆਂ ਹੀ ਜਾਣਗੀਆਂ ਇਹਨਾਂ ਚੋਂ।
ਕੋਈ ਪਤਾ ਨੀ ਭਾਜੀ, ਕੁਛ ਨੀ ਕਹਿ ਸਕਦੇ ਜਿੱਦਾਂ ਖੇਡਣ ਲੱਗ ਪਈਆਂ ਹੁਣ।
ਨਹੀਂ, ਪਰ ਇਹ ਲਾਈਨ ਦੇ ਲਾਗੇ ਕ੍ਰੋਸ ਆ ਗਿਆ ਨਾ ਕੰਮ ਜ਼ਿਆਦਾ।
ਜਿੱਦਾਂ ਹੁਣ ਅੱਜ ਦੋ ਪੁਆਇੰਟ ਦੇ ਤੇ ਏਦਾਂ ਹੀ ਇਹਨਾਂ ਰਾਜਸਥਾਨ ਇੱਥੇ ਅੱਜ ਹਾਰ ਜਾਂਦੀ ਫਿਰ ਨਾ।
ਜਾਂ ਤੇ ਸਾਰਿਆਂ ਦੇ, ਜੇ ਸਾਰਿਆਂ ਦੇ ਛੇ ਛੇ ਹੁੰਦੇ, ਜਿੱਦਾਂ ਛੇ ਛੇ ਪੁਆਇੰਟ, ਕਿਸੇ ਦੇ ਅੱਠ ਵਾ, ਕਈ ਅੱਗੇ ਚਲ ਗਈਆਂ ਵਾ ਵਾ।
ਹੂੰ ਹੂੰ। ਪਰ ਜੀਟੀ ਵਰਗੀਆਂ ਟੀਮਾਂ ਕਰਦੀਆਂ ਹੁੰਦੀਆਂ ਭਾਜੀ, ਦਿੱਲੀ ਨੇ ਵੀ ਚੋਕ ਕਰਨੀ ਅਜੇ, ਐਡੀ ਕੋਈ ਗੱਲ ਨਹੀਂ। ਅੱਜ ਕਰ ਗਈ ਨੀ ਚੋਕ। ਕਿੰਨੀ ਸਕੋਰ ਲੱਗੀ ਬੋਰਡ ਤੇ।
ਨਹੀਂ, ਅੱਜ ਤੇ ਰਨ ਰਨ ਤੇ ਬਣਾਤੇ ਉਹਨਾਂ ਨੇ, ਪਰ ਅਹਿਮਦਾਬਾਦ ਹੈ ਹੀ ਚੇਸਿੰਗ ਵਿਕਟ ਆ।
ਪਰ ਫੇਰ ਵੀ ਯਾਰ ਮਿਚਲ ਸਟਾਰਕ ਬਾਲਿੰਗ ਵੀ ਤਗੜੀ ਹੁੰਦੇ, ਉਹ ਕਿਹੜੀ ਬਾਲਿੰਗ ਮਾੜੀ।
ਨਹੀਂ, ਪਰ ਅਹਿਮਦਾਬਾਦ ਚ ਬੜਾ ਮੁਸ਼ਕਿਲ ਆ, ਉਹ ਵੀ ਜੋਸ ਬਟਲਰ ਜੇ ਚੱਲ ਪਏ ਤੇ ਫਿਰ ਕਿੱਥੇ ਗੱਲ ਬਣਦੀ ਹੈ।
ਬਟਲਰ ਨੇ ਕੁੱਟੇ, ਮਾਰ ਹੀ ਬੜੀ ਪਈ। ਅਕਸ਼ਰ ਪਟੇਲ ਦੇ ਹੋਮ ਗਰਾਊਂਡ 'ਚ ਖੇਡੇ, ਦੋ ਓਵਰ ਪਾਏ ਆਪੂ। ਮੋਹਿਤ ਸ਼ਰਮਾ ਕਿੰਨੀ ਵਧੀਆ ਬਾਲ ਕਰਾਂਦਾ, ਉਹਦੇ ਕੋਲ ਦੋ ਓਵਰ ਸਟਾਏ ਹਨ।
ਹੂੰ। ਉਹ ਨਾ ਥੋੜਾ ਟਾਸ ਦੀ ਗਲਤੀ ਕਰਕੇ ਚੇਸ ਹੀ ਕਰਨਾ ਚਾਹੀਦਾ ਇਹਨਾਂ।
ਮੁਕੇਸ਼ ਕੁਮਾਰ ਇੱਕ ਵਿਕਟ ਲਈ ਗਏ, ਚਾਲੀ ਰਨ ਦੇ ਤੇ ਉਹਨੂੰ ਫਿਰ।
ਆਹ ਨਹੀਂ, ਮਾਰ ਤੇ ਬੜੀ ਪਈ ਹੁਣ ਬੋਲਰਾਂ ਨੂੰ ਸਾਰਿਆਂ ਨੂੰ।
ਹੂੰ।
ਫਿਰ ਕੁਲਦੀਪ ਦਾ ਬਚਾਅ ਆ, ਬਾਕੀ ਤੇ ਠੀਕ ਠਾਕ ਹੀ ਆ।
ਕੁਲਦੀਪ ਨੂੰ ਵੀ ਤੀਹ ਰਨ ਪੈ ਗਏ ਤੇ ਆ।
ਹੂੰ, ਜਿੱਥੇ ਪੰਜਾਹ ਪੰਜਾਹ ਦੇ ਦਿੰਦੇ, ਤੀਹ ਫਿਰ ਵੀ ਘੱਟ ਵਾ।
ਹੂੰ, ਇਹਨਾਂ ਕੋਲ ਵਿਕਟ ਵੀ ਡਾਲੀ ਦੀ ਸੀ, ਇਹਨਾਂ ਨੇ ਰਨ ਆਊਟ ਕਰ ਦਿੱਤਾ ਸੀ ਇਹਨੂੰ।
ਹੂੰ।
ਹੂੰ ਕੰਮ ਬਣ
ਰਾਜਸਥਾਨ ਤਾਂ ਹੁਣ ਲਿਖਾ ਹੀ ਲਵੇ ਪੱਕਾ ਬਾਹਰ ਵਾ ਰਾਜਸਥਾਨ, ਸੌਰੀ।
ਰਾਜਸਥਾਨ ਤੇ ਹੋ ਗਿਆ ਹੁਣ ਕੰਮ ਰਾਜਸਥਾਨ ਦਾ।
ਅੱਠ ਮੈਚ ਖੇਡ ਲਏ ਨਾ ਰਾਜਸਥਾਨ ਨੇ?
ਹੂੰ। ਅੱਠ ਦੇ ਹੋ ਗਏ ਤੇ ਅੱਠ ਹੀ ਲਖਨਊ ਦੇ ਹੋ ਗਏ।
ਛੇ ਰਹਿ ਗਏ ਆ।
ਛਿਆਂ ਚੋਂ ਕਿੰਨੇ ਤਿੰਨ ਜਿੱਤ ਲਏਗੀ ਵੱਧ ਤੋਂ ਵੱਧ।
ਹੂੰ।
ਛੇ ਛੇ ਵੀ ਜਿੱਤੇ ਤਾਂ ਵੀ ਨਹੀਂ ਪਹੁੰਚਦੇ।
ਹੂੰ ਹੂੰ।
ਕਿੰਨੇ ਚਾਰ ਪੁਆਇੰਟ ਕਿ ਦੋ ਇਹਨਾਂ ਦੇ?
ਦੇ ਚਾਰ, ਦੋ ਕਿਸੇ ਦੇ ਨਹੀਂ ਹੈਗੇ, ਸਾਰਿਆਂ ਦੇ ਚਾਰ ਚਾਰ ਆ। ਚੇਨਈ ਦੇ ਚਾਰ।
ਛੇਆਂ ਛੇ ਵੀ ਬਹੁਤ ਮੁਸ਼ਕਿਲ ਉਹ ਤੇ ਯਾਰ ਆਰਟੀਫਿਸ਼ੀਅਲ ਐਕਸਾਈਟਮੈਂਟ ਹੁੰਦੀ ਵੀ ਛੇਆਂ ਚੋਂ ਛੇ ਜਿੱਤ ਜਾਊਗੇ, ਏਦਾਂ ਆ ਜਾਣਗੇ, ਉਦਾਂ ਆ ਜਾਣਗੇ। ਪਰ ਜਿਸ ਹਿਸਾਬ ਨਾਲ ਇਹਨਾਂ ਦੀ ਟੀਮ ਦਾ ਹਾਲ ਹੋਇਆ ਵਾ ਨਾ, ਪਰਾਗ ਨੂੰ ਗਲਤੀ ਕਰ ਲਈ ਤੇ ਇਹਦਾ ਜਿਹੜਾ ਅੰਕਲ ਆ ਨਾ, ਅੰਕਲ ਸਲੀਮ, ਉਹਨੇ ਮਰਵਾਇਆ ਰਾਜਸਥਾਨ ਨੂੰ।
ਆਹ ਬਾਕੀ ਬੜਾ ਚੋਕਰ।
ਮੈਨੂੰ ਤਾਂ ਹੈਰਾਨੀ ਹੁੰਦੀ ਦ੍ਰਵਿੜ ਦ੍ਰਵਿੜ ਵਰਗਾ ਬੰਦਾ ਦ੍ਰਵਿੜ ਵਰਗਾ ਬੰਦਾ ਯਾਰ ਅੰਦਰ ਬੈਠਾ ਹੋਵੇ ਤੇ ਇਦਾਂ ਕਪਤਾਨ ਕਿੱਦਾਂ ਬਣ ਜੇ ਰਿਆਨ ਪਰਾਗ, ਦੱਸ।
ਉਹਨੂੰ ਚੱਲ ਵਧੀਆ ਖੇਲਦਾ ਸੀ ਮੰਨਦੇ। ਉਹੀ ਨਾ, ਦਰਾਵਿੜ ਕੀ ਕਰ ਸਕਦਾ, ਦਰਾਵਿੜ ਨੇ ਤੇ ਪੈਸੇ ਲੈਣੇ ਆਪਣੇ ਬਸ।
ਹੂੰ। ਇਹਨਾਂ ਨੇ ਇਹਨਾਂ ਨੇ ਦਸ ਚੌਦਾਂ ਕਰੋੜ ਦਿੱਤਾ ਉਹਨੂੰ ਰਿਆਨ ਪਰਾਗ ਨੂੰ।
ਚੱਲਣੀ ਤੇ ਉਹਨਾਂ ਨੂੰ ਵੀ ਆ ਜਿਹੜੀ ਚਲਾਣ ਡੇ ਬਾਹਰੋਂ। ਹੂੰ।
ਤੇ ਉਹਨੂੰ ਛੱਡ ਦੇ ਤੇ ਬਟਲਰ ਨੂੰ ਰੱਖ ਦੇ ਤੇ ਉਹਨੂੰ ਦੋ ਤਿੰਨ ਕਰੋੜ ਚ ਤੇ ਉੱਦਾਂ ਮਿਲ ਜਾਣਾ ਹੈ ਇਹਨਾਂ ਨੂੰ ਆਕਸ਼ਨ ਚ।
ਚੱਲ ਮੈਂ ਮੰਨਦਾ ਭਾਜੀ, ਹਾਂ ਵਧੀਆ ਖੇਲਦਾ ਮੁੰਡਾ, ਹੁਣ ਆਪਣੀ ਬੈਟਿੰਗ ਬੂਟਿੰਗ ਦੇ ਕੰਮ ਕੀਤਾ।
ਇਹ ਨਾ ਤੂੰ ਮੈਨੂੰ ਇਹ ਦੱਸ ਕਿਹੜੀ ਟੀਮ ਹੈ ਆਪਣੀ ਹੋਮ ਗਰਾਊਂਡ ਛੱਡ ਕੇ ਤੇ ਗੁਹਾਟੀ ਤੋਂ ਸ਼ੁਰੂ ਕਰਦੀ ਹੈ, ਵੇਖ ਦੱਸ।
ਪਰ ਹੂੰ।
ਉਹ ਵੀ ਰਿਆਨ ਪਰਾਗ ਕਰਕੇ, ਉਹ ਅਸਾਮ ਦਾ ਵਾ।
ਫਿਰ ਅੰਦਾ ਪੈਂਦਾ ਨਾ ਸਾਰਾ ਹੱਥ ਪੈਂਦਾ ਇੱਧਰ ਸਾਰਾ ਕਿਤੇ।
ਆਹ।
ਹੂੰ।
ਉਹੋ ਹੀ ਨਾ। ਫਿਰ ਇਹਨਾਂ ਨੂੰ ਬਟ ਇਹਨਾਂ ਨੂੰ ਬਟਲਰ ਰੱਖਣਾ ਚਾਹੀਦਾ ਹੈ ਬੋਬੀ, ਬਟਲਰ ਬਹੁਤ ਤਕੜਾ ਪਲੇਅਰ ਆ।
ਆਪਾਂ ਨੂੰ ਕੀ ਕਹਿ ਸਕਦੇ ਹਾਂ ਹੁਣ ਹਨੀ। ਬਟਲਰ ਤੇ ਇਹਨਾਂ ਨੇ ਬੜੀ ਵੱਡੀ ਗਲਤੀ ਕੀਤੀ ਜੇ ਛੱਡ ਕੇ।
ਬਟਲਰ ਸ਼ੁਰੂ ਤੋਂ ਇਹਨਾਂ ਕੋਲ ਖੇਡਿਆ ਹਨਾ ਬੰਬੇ ਤੋਂ ਬਾਅਦ।
ਆਹੋ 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 ਇਹਦੇ ਖੇਲਿਆ।
ਕਿੰਨੇ ਮੈਚ ਜਿਤਾਏ ਬਟਲਰ ਨੇ ਇਹਨਾਂ ਨੂੰ।
ਆਹੀ ਤੇ ਡੰਗਰ ਦਿਮਾਗ ਆਂਦਾ।
ਹੁਣ ਵੇਖ, ਤੁਸੀਂ ਧਰੁਵ ਜਰੇਲ ਨੂੰ ਰੋਕਣ ਦੇ ਚੌਦਾਂ ਕਰੋੜ ਚ, ਚਲੋ ਮੰਨਦੇ ਠੀਕ ਆ, ਤੁਸੀਂ ਫਿਊਚਰ ਰੱਖਦੇ ਹੋਵੋਗੇ ਉਹਦਾ। ਫਿਰ ਉਹਨੂੰ ਬੈਟਿੰਗ ਵੀ ਦਿਓ ਯਾਰ ਬੰਦੇ ਨੂੰ ਚੰਗੀ ਤਰ੍ਹਾਂ, ਸਮਝ ਗਿਆ।
ਹਾਨੀ ਉਹਨੂੰ ਤੇ ਖਿਡਾਉਂਦੇ ਨੀ, ਉਹਨੂੰ ਤੇ ਏਦਾਂ ਹੀ ਰੱਖਿਆ ਇਹਨਾਂ ਨੇ ਧਰੁਵ ਜੋਲ ਨੂੰ।
ਤੇ ਅੱਜ ਦਾ ਮੈਚ ਵੀ, ਪਿਛਲਾ ਮੈਚ ਵੀ ਇਦਾਂ ਕਿੱਦਾਂ ਹਾਰ ਗਏ, ਵੇਖ ਤੇਰੇ ਸਾਹਮਣੇ ਹੀ ਆ। ਜੈਸਵਾਲ ਨੇ ਵੀ ਅੱਸੀ ਪਲੱਸ ਰਨ ਬਣਾਏ ਹਨਾ।
ਹੂੰ।
ਫੇਰ
ਸਕੋਰ ਜ਼ਿਆਦਾ ਹੋਣ ਨਾ, ਦਸ ਪੰਦਰਾਂ ਰਨ ਹੋਣ ਨਾ, ਫਿਰ ਵੀ ਬੰਦਾ ਮੰਨਦਾ। ਹਿੱਟਮਾਇਰ ਕੋ ਨੀ ਭੱਜੇ ਸਕੋਰ ਦੇ, ਹਿੱਟਮਾਇਰ ਕਿੱਡਾ ਤਗੜਾ ਬੈਟਰ।
ਹੁਣ ਛੇ ਛੇ ਬੋਲਾਂ 'ਚ ਨੌ ਰਨ ਸੀ।
ਹਿਟਮਾਇਰ ਰੱਖ ਲਿਆ ਤੇ ਬਟਲਰ ਕੱਢਤਾ ਬਾਹਰ ਮਾਂ ਡੰਗਰ।
ਉਹੀ ਤੇ ਗੱਲ, ਹੁਣ ਨੰਬਰ ਤਿੰਨ ਇਹਨਾਂ ਨੂੰ ਸੈੱਟ ਨਹੀਂ ਹੁੰਦੇ, ਰਿਆਨ ਪਰਾਗ ਬੈਟ ਚੁੱਕ ਕੇ ਆ ਜਾਂਦਾ। ਹੁਣ ਇੱਧਰ ਵੇ, ਪਿਛਲੇ ਮੈਚ 'ਚ ਸੁਪਰ ਓਵਰ 'ਚ ਉਹ ਆ ਗਿਆ ਵੇ ਰਿਆਨ ਪਰਾਗ।
ਆਹੋ, ਸੰਜੂ ਸੈਮਸਨ ਅੱਜ ਫੇਰ ਬਾਹਰ ਬੈਠਾ।
ਜੈ ਜੈਸਵਾਲ ਨੂੰ ਆਉਣਾ ਚਾਹੀਦਾ ਸੀ ਸੁਪਰ ਓਵਰ 'ਚ।
ਹੂੰ। ਇਹਦਾ ਬਣ
ਇਹ ਟੀਮ ਯਾਰ ਬਹੁਤ ਇਹ ਨਾ ਇੱਕੋ ਇੱਕੋ ਪਲੇਅਰ ਨੂੰ ਸਾਰੇ ਤਾਂ ਹੀ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਬੋਲਣ ਦੇ ਇੱਕੋ ਪਲੇਅਰ ਦੇ ਦੁਆਲੇ ਹੋਏ ਰਿਆਨ ਪਰਾਗ। ਉਹਨੂੰ ਕਪਤਾਨੀ ਦੇਣੀ ਆ, ਉਹਨੂੰ ਖਿਡਾਉਣਾ ਵਾ, ਰਿਟੇਨ ਕਰਨਾ।
ਬਸ ਬਸ। ਉਹਨੂੰ ਉਹਨੂੰ ਬਣਾਉਣ ਡਿਆ ਨਾ।
ਹੁਣ ਚਾਹਲ ਨੇ ਕੀ ਮਾੜਾ ਕੀਤਾ ਸੀ ਇਹਨਾਂ ਦੱਸ ਹੈਂ।
ਹੂੰ। ਆਹੋ, ਚਾਲ ਕੱਢਦਾ ਚੱਕ ਕੇ ਚਾਲ ਬਾਹਰ ਮਾਰਦਾ।
ਅੰਨਾ ਅਸ਼ਵਿਨ ਅੰਨਾ ਅਸ਼ਵਿਨ ਪੂਰਾ ਜ਼ੋਰ ਲਾਉਂਦਾ ਹੁੰਦਾ ਸੀ ਆਪਣਾ।
ਲਾਉਂਦਾ, ਉਹ ਹਜੇ ਵੀ ਲਾਉਂਦਾ ਬਾਈ, ਚੇਨਈ ਵੱਲੋਂ ਵੀ ਲਾਉਂਦਾ ਉਹ।
ਸੰਜੂ ਸੈਮਸੰਗ ਨੂੰ ਦੱਸ ਨਹੀਂ ਸਕਦਾ ਵੀ ਬਾਲ ਕਿੱਥੇ ਪਾਉਣੀ, ਉਹ ਆਪਣੇ ਦਿਮਾਗ ਨਾਲ ਚੱਲਦਾ ਏ।
ਬਸ ਬਸ ਬਸ।
ਉਹਨੇ ਬੈਟਿੰਗ ਤੋਂ ਵੀ ਬੜੇ ਮੈਚ ਕੱਢ ਕੇ ਦਿੱਤੇ ਰਾਜਸਥਾਨ ਨੂੰ।
ਪਰ ਇਹਦੀ ਮੈਨੇਜਮੈਂਟ ਗੰਦੀ ਹੋ ਗਈ ਦੀ ਨਾ ਹੁਣ ਹੁਣ ਇੱਕ ਬੰਦੇ ਪਿੱਛੇ ਚੱਲਣਾ ਫਿਰ ਤੇ ਟੀਮ ਦਾ ਬੇੜਾ ਗਰਕ ਹੋਣਾ ਹੀ।
ਫੇਰ ਬੋਲਟ ਬੋਲਟ ਨੇ ਵੇਖ ਕਿੰਨੀਆਂ ਵਿਕਟਾਂ ਕੱਢ ਕੇ ਦਿੱਤੀਆਂ ਪਿਛਲੇ ਸੀਜ਼ਨਾਂ 'ਚ ਇਹਨਾਂ ਨੂੰ।
ਇਹਨਾਂ ਨੇ ਟੀਮ ਹੀ ਫਿਰ ਖਰਾਬ ਕਰ ਲਈ ਭਾਈ ਸਾਰੀ। ਜਸਵਾਲ ਰੱਖ ਲਿਆ, ਹਟਮਾਰ ਰੱਖ ਲਿਆ।
ਹੂੰ।
ਹਟਮਾਰ ਕੱਢ ਦੋ ਤੁਸੀਂ ਭਾਵੇਂ ਬਟਲਰ ਰੱਖ ਲਓ। ਬਟਲਰ
ਬਟਲਰ ਤਾਂ ਮਸਤ ਸੀ। ਉਹ ਇਹਨਾਂ ਦਾ ਯਾਰ ਇੱਕ ਮਾਲਕ ਆ, ਉਹ ਇੰਗਲੈਂਡ ਤੋਂ ਆ।
ਕਿੰਨੀਆਂ ਸੈਂਚਰੀਆਂ ਮਾਰ।
ਇੱਕ ਭਾਈਵਾਲ ਮਾਲਕ ਵਾ ਇੰਗਲੈਂਡ ਤੋਂ ਆ।
ਆਹੋ, ਗੋਰਾ ਜਿਹਾ ਮੈਨੂੰ ਚਿੱਟੀ ਸ਼ਰਟ ਪਾਈ ਦੀ ਹੁੰਦੀ ਆ, ਬੈਠਾ ਹੁੰਦਾ ਇੱਥੇ।
ਤੇ ਆਹੋ, ਤੇ ਪਤਾ ਨੀ ਕੀ ਹੋਇਆ, ਨਹੀਂ ਤੇ ਉਹਨੇ ਬਟਲਰ ਛੱਡਣਾ ਨਹੀਂ ਸੀ ਮੈਂ ਨਾ।
ਹੂੰ, ਕੀ ਪਤਾ ਹੁਣ ਅੰਦਰ ਖਾਤੇ ਕੀ ਚੱਲਦਾ ਕੀ ਹਿਸਾਬ ਕਿਤਾਬ ਆ।
ਹੁਣ ਅੱਜ ਹੁਣ ਇਹਨਾਂ ਜ਼ਖਮਾਂ ਤੇ ਲੂਣ ਹੀ, ਅਗਲੇ ਨੇ ਸਤਾਨਵੇਂ ਨਾਟ ਆਊਟ ਬਣਾਏ ਪਹਿਲੇ ਮੈਚ ਤੇ, ਇਹ ਵੇਖ ਲੈ ਆਪਣਾ ਹਾਲ ਵੇਖ ਲੈ।
ਉਹ ਹਜੇ ਕਪਤਾਨੀ ਦਾ ਚਲੋ ਮੈਂ ਮੰਨਦਾ ਹਜੇ, ਪਰ ਹੋਰ ਕਿਹੜਾ ਬੰਦਾ ਇਹਦੇ ਚ ਨੀਤੀ।
ਯਾਰ ਮੈਂ ਤੇ ਇਹ ਵੀ ਗੱਲ ਲਿਖ ਲਾ, ਆਹ ਸੀਜ਼ਨ ਮੁੱਕ ਲੈਣ ਦੇ, ਜੈਸਵਾਲ ਨੇ ਛੱਡ ਦੇਣਾ ਇਹਨਾਂ ਨੂੰ। ਜੇ ਇਹੋ
ਉਹ ਤੇ ਛੱਡ ਦੇਣਾ ਛੱਡਣਾ।
ਉਹਨੂੰ ਥੋੜੇ ਆਪਸ਼ਨ ਆ ਯਾਰ।
ਬੜੇ ਆਪਸ਼ਨ ਆ, ਬੰਬੇ ਬੈਠੀ ਉਹਨੂੰ ਲੈਣ ਨੂੰ।
ਨਾਲੇ ਛੋ ਛੋਟੀ ਆਪਸ਼ਨ 'ਚ ਤੇ ਪੈਸੇ ਬੜੇ ਮਿਲਦੇ ਆ, ਜਦੋਂ ਹੋਣੀ ਆ ਅਗਲੇ ਅਗਲੇ ਸਾਲ, ਐਸੇ ਸਾਲ ਹੋਣੀ ਐਂਡ ਤੇ ਦਸੰਬਰ ਚ।
ਆਹੋ, ਨਵੰਬਰ ਚ, ਨਵੰਬਰ ਦਸੰਬਰ ਚ ਹੁੰਦੀ ਹੁੰਦੀ ਹੈ।
ਆਹੋ, ਇਹ 'ਚ ਤੇ ਸਗੋਂ ਜ਼ਿਆਦਾ ਤੁੱਕਾ ਲੱਗਦਾ ਪੈਸਿਆਂ ਦਾ।
ਬਸ ਬਸ। ਚਲੋ
ਜੈਸਵਾਲ ਵੀ ਛੱਡ ਛੱਡ ਦੇਣਾ ਇਹਨੂੰ ਵੇਖੀ।
ਪੈ ਗਈ ਗੇਮ। ਕੱਲ ਦਾ ਕੀ ਵਿਚਾਰਾ ਫਿਰ?
ਕੱਲ ਤੇ ਫਸਟ ਮੈਚ ਹੈਗਾ ਆਰਸੀਬੀ ਪੰਜਾਬ, ਆਰਸੀਬੀ ਕਰੂਗੀ ਕਿਉਂਕਿ ਡੇ ਮੈਚ ਵਾ ਤੇ ਉਹ ਚ ਆਰਸੀਬੀ ਕਰ ਲੈਂਦੀ ਹੁੰਦੀ ਕਮਬੈਕ ਕੋਈ ਨਾ।
ਹਾਂਜੀ। ਮੈਨੂੰ ਕੱਲ ਕੋਹਲੀ ਦੇ ਵੀ ਸਕੋਰ ਆਣੇ ਆ।
ਹੂੰ।
ਕਿਉਂਕਿ ਦਿਨ ਵਾਲੇ ਮੈਚ ਸਕੋਰ ਮਾਰਦਾ ਹੁੰਦਾ ਏ।
ਉਹੀ ਨਾ।
ਹੂੰ।
ਤੇ ਸੈਕਿੰਡ ਮੈਚ ਮੈਂ ਸੀਐਸਕੇ ਨਾਲ ਜਾ ਰਿਹਾ, ਕਿਉਂਕਿ ਸੀਐਸਕੇ ਲਾਸਟ ਚਾਰ ਸਾਲਾਂ ਤੋਂ ਜਿੱਤਦੀ ਆ ਰਹੀ ਹੈ ਵਾਨਖੇੜੇ 'ਚ।
ਪੰਜਾਬ ਕੋਈ ਪ੍ਰੋਬਲਮ ਨਹੀਂ, ਬੰਬੇ ਨੇ ਕੱਲ ਕੱਢ ਜਾਣਾ ਮੈਚ ਭਾਜੀ।
ਕਿਉਂਕਿ ਲਾਸਟ ਵਾਰੀ ਹਾਰਦਿਕ ਪਾਂਡਿਆ ਨੇ ਸਟੇਟਮੈਂਟ ਵੀ ਦਿੱਤੀ, one man behind the stump, ਉਹ ਸਭ ਕੁਝ ਜਾਣਦਾ ਵਾ, ਚੇਤਾ।
ਆਹ ਕੋਈ ਗੱਲ ਨੀ ਆ, ਹੁਣ ਉਦਾਂ ਥੋੜੀ ਰਹਿ ਹੁਣ। ਜੇ ਮੰਨ ਲਾ ਉਹ ਹਿਸਾਬ ਕਿਤਾਬ ਹੁੰਦਾ ਤੇ ਟੀਮ ਥੱਲੇ ਥੋੜੀ ਲੱਗੀ ਦੀ ਹੋਣੀ ਹਲੇ। ਵਨ ਮੈਨ ਜਿਹੜਾ।
ਨਹੀਂ, ਉਹਨੇ ਦਿੱਤੀ ਨਾ statement, one one man behind the stump. ਜਦੋਂ ਸ਼ਰਮੇ ਨੇ ਸੌ ਮਾਰਿਆ ਚੇਤਾ, ਸੌ ਮਾਰਿਆ ਸੀ ਜਿੱਦਣ।
ਉਹ ਤੇ ਚਲੋ ਦਿੰਦਾ ਹੀ ਰਹਿੰਦਾ। ਆਹੋ, ਉਹੀ ਹੈ ਨਾ।
ਹੂੰ।
ਆਹ ਪਿਛਲੇ ਸਾਲ ਦੀ ਗੱਲ ਆ।
ਆਹੋ, ਮੈਂ ਉਹੀ ਤਾਂ ਦੱਸਣ ਦਿਆਂ।
ਹੂੰ।
ਕੱਲ ਫੇਰ ਆਣੇ ਸ਼ਰਮੇ ਦੇ ਸਕੋਰ।
ਚਲੋ ਕੋਈ ਨੀ। ਸ਼ਰਮਾ ਇਹ ਛੋਟੇ ਦੋ ਚਾਰ ਛੱਕੇ ਵੱਜ ਰਹੇ ਕੁਝ।
ਹੂੰ। ਸ਼ਰਮੇ ਰਨ ਨੇ ਉਧਰ ਕੋਹਲੀ ਵੀ ਕੱਲ ਖੇਲੂਗਾ, ਦੋਨਾਂ ਨੇ ਖੇਲਣਾ ਕੱਲ, ਕੱਲ ਸਕੋਰ ਮਾਰਨਗੇ।
ਚਲੋ ਆਪਣੀ ਪ੍ਰੈਡਿਕਸ਼ਨ ਦੱਸੋ, ਤੁਸੀਂ ਤੇ ਪੰਜਾਬ ਦੇ ਨਾਲ ਹੋਣੇ ਆ ਤੇ ਮੁੰਬਈ ਦੇ ਨਾਲ ਹੋਣੇ ਆ।
ਨਹੀਂ, ਮੈਂ ਪੰਜਾਬ ਵਾਲੇ ਮੈਚ ਫਿਫਟੀ ਫਿਫਟੀ ਆ ਥੋੜਾ ਜਿਹਾ।
ਕੀ ਉਹ ਗੱਲ ਹੋ ਗਈ?
ਕੌਣ ਹੀ ਕੱਲ ਚੋਕ ਕਰਨੀ ਇਹਨਾਂ ਨੇ, ਹੋਰ ਕੀ ਕਰਨਾ ਪੰਜਾਬ ਨੇ।
ਅੱਛਾ, ਮੈਂ ਕਿਹਾ ਆਂਦਾ ਮੁੰਬਈ ਦਾ ਫਿਫਟੀ ਫਿਫਟੀ ਹੋ ਗਿਆ।
ਨਾ ਨਾ, ਮੁੰਬਈ ਨੇ ਤੇ ਇੱਕ ਤਰਫਾ ਮੈਚ ਜਿੱਤਣਾ ਕੱਲ।
ਚਲੋ ਕੋਈ ਨਹੀਂ, ਵੇਖ ਲੱਗ ਜੂ ਪਤਾ। ਚਲੋ ਠੀਕ ਹੈ, ਕਰੋ ਸਮਾਪਤੀ ਫਿਰ।
ਮੁਲਤਾਨ ਸੁਲਤਾਨ ਅੱਜ ਮੈਂ ਪੈ ਗਈ ਦੀ ਨੇਰੀ।
ਮਤਲਬ ਉਹ ਅੱਗੇ ਦੋ ਵਾਰੀ ਤੀਜਾ ਵੀ ਹਾਰ ਗਏ ਹੋਣੇ।
ਹਾਂ, ਅੱਜ ਨਹੀਂ ਚੱਲਿਆ ਉਹਦਾ। ਵਿਨ ਹੈ ਤਾਂ ਲਰਨ ਹੈ। ਬਾਬਰ ਆਜ਼ਮ ਜਿੱਤ ਗਏ।
ਅੱਛਾ, ਉਹਨਾਂ ਉਹਨਾਂ ਦੀ ਗੱਲ ਕਰ ਲਈਏ, ਉਧਰ ਨਾ ਇੱਕ ਸਸਤਾ ਨਸ਼ਾ ਚੱਲਣ ਦਿਆ, ਫਿਰ ਸ਼ੁਰੂ ਕਰਤਾ ਇਹਨਾਂ ਨੇ। ਉਹ ਆ ਲਾਹੌਰ ਲਾਹੌਰ ਕਲੰਦਰ ਦਾ ਸੀਈਓ ਆਂਦਾ ਪਾਕਿਸਤਾਨ ਦੀ ਲੀਕ ਕਰਕੇ ਨਾ ਹੈਰੀ ਬਰੁੱਕ ਇੰਗਲੈਂਡ ਦਾ ਕਪਤਾਨ ਬਣਿਆ, ਸੁਣ ਲਓ।
ਕੀ ਕਹਿੰਦੇ ਆ? ਠੀਕ, ਉਹਦੇ ਕੋਲ ਆਪਸ਼ਨ ਕਿਹੜਾ ਸੀ?
ਆਪਣੇ ਆਪਣੇ ਹੀ ਬੰਦੇ ਬਿਠਾਏ ਆ। ਅੱਛਾ, ਹੈਰੀ ਬਰੁੱਕ ਨੇ ਡੋਮੈਸਟਿਕ ਕ੍ਰਿਕਟ 'ਚ ਕੁਛ ਨਹੀਂ ਕੀਤਾ ਉਹ ਆਪਣੀ ਜਾਣਾ। ਅਗਲਾ ਹੰਡਰਡ ਖੇਡਦਾ, ਫਿਰ ਆਈਪੀਐਲ 'ਚ ਆਇਆ ਅਗਲਾ, ਠੀਕ ਆ।
ਨਾ ਉਹ
ਫਿਰ ਉਹਨੇ ਟ੍ਰਿਪਲ ਸੈਂਚਰੀ ਮਾਰੀ ਇਹਨਾਂ ਦੇ ਖਿਲਾਫ ਹੀ।
ਹੂੰ। ਪੀਐਸਐਲ ਨੇ ਬਣਾ।
ਪੋਡਕਾਸਟ ਕਰਦੇ। ਪੀਐਸਐਲ ਕਰਕੇ ਆਂਦੇ ਕਪਤਾਨ ਬਣੇ।
ਉਹ ਏਦਾਂ ਹੀ ਸਾਲੇ ਬਕਵਾਸ ਕਰਦੇ ਰਹਿੰਦੇ। ਇਹਦੇ ਇਹੀ ਤੇ ਦਿਮਾਗ ਖਰਾਬ ਹੈ।
ਮੈਂ ਕਿਹਾ ਹੋਰ ਉਧਰ ਉਹ ਖੁਸ਼ੀਆਂ ਮਨਾਈ ਜਾਂਦੇ ਆ, ਵੂਮਨ ਕ੍ਰਿਕਟ ਨੇ ਕੁਆਲੀਫਾਈ ਕਰ ਲਿਆ ਵਾ ਤੇ ਵਰਲਡ ਅੱਧਾ ਵਰਲਡ ਕੱਪ ਇੰਡੀਆ ਤੋਂ ਬਾਹਰ ਹੋਣਾ ਤੇ ਸਾਡੇ ਵੱਲੋਂ ਸਾਰਾ ਭਾਵੇਂ ਦੁਬਈ 'ਚ ਖੇਡ ਲਓ, ਸਾਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ।
ਤੈਨੂੰ ਲੱਗਦਾ ਇੰਡੀਆ 'ਚ ਬਾਹਰ ਹੋਗਾ ਵਰਲਡ ਕੱਪ?
ਨਹੀਂ, ਇਹਨਾਂ ਦੇ ਮੈਚ ਹੋ ਜਾਣਗੇ ਨਾ, ਕੁੜੀਆਂ ਦਾ ਵਰਲਡ ਕੱਪ ਆ।
ਕੁੜੀਆਂ ਆਣਗੀਆਂ, ਮੁੰਡੇ ਆ ਗਏ ਤੇ ਕੁੜੀਆਂ ਨਹੀਂ ਆਣਗੀਆਂ ਦੱਸ।
ਨਹੀਂ ਨਹੀਂ, ਵੀ ਇਹ ਇਹਨਾਂ ਦੇ ਮੈਚ ਦੁਬਈ ਰੱਖ ਦੇਣਗੇ ਨਾ, ਸਮਝਿਆ।
ਆਹੋ, ਉਹੀ ਨਾ ਫਿਰ ਦੁਬਈ ਰੱਖ ਦੇਣਗੇ, ਖੇਲੋ ਤੁਸੀਂ ਵੀ ਲੈ ਲਓ ਐਡਵਾਂਟੇਜ ਇੱਥੇ।
ਹਾਂ, ਉਹੀ ਨਾ, ਤੇ ਇੰਡੀਆ ਇੱਕ ਆਪਣਾ ਮੈਚ ਖੇਡ ਕੇ ਚੱਲ ਜੂਗੀ, ਬਾਕੀ ਕਰਦੇ ਰਹਿਣ ਟਰੈਵਲ।
ਹੂੰ। ਹੋਰ ਤੇ ਇਹਨਾਂ ਨੇ ਹਾਰਨਾ ਹੀ ਆ, ਇਹਨਾਂ ਨੇ ਕਿਹੜਾ ਜਿੱਤਣਾ।
ਇੰਨੀ ਨੀ ਸ਼ਰਮ ਕਰਦੇ ਵੀ ਇੰਨੀ ਸ਼ਰਮ ਨਹੀਂ ਕਰਦੇ ਵੀ ਕੁਆਲੀਫਾਇਰ ਖੇਡ ਕੇ ਵਰਲਡ ਕੱਪ ਲਈ ਕੁਆਲੀਫਾਈ ਕੀਤਾ ਹੀ।
ਆਹੋ, ਨੀ ਨਾ ਹੈਗੇ, ਉਹੀ ਕਹਿੰਦੇ ਆ ਨਾ ਬੇਸ਼ਰਮਾਂ ਦੀ ਡੁੱਲ ਗਈ ਦਾਲ ਤੇ ਉਹ ਕਹਿੰਦੇ ਅਸੀਂ ਤੇ ਖਾਂਦੇ ਏਦਾਂ। ਉਹ ਹਿਸਾਬ ਹੁੰਦਾ।
ਬਸ ਬਸ।
ਕਹਿੰਦਾ ਕੋਈ ਵੀ ਕਹੋ ਇਹਦੇ।
ਬਹੁਤ ਔਖਾ ਹੁੰਦਾ।
ਇੱਦਾਂ ਇਹੀ ਹਾਲ ਰਹਿਣੇ ਆ।
ਉਹੀ ਨਾ।
ਹੂੰ। ਚਲੋ ਕੱਲ ਫਿਰ ਪੰਜਾਬ ਕਰੂਗਾ ਕੁਛ, ਕਰੋ ਮਰੋ ਵਾਲਾ ਕੰਮ।
ਚਲੋ ਵੇਖੋ ਕੀ ਬਣਦਾ।
ਚਮਤਕਾਰ ਹੀ ਆ ਫਿਰ। ਹੂੰ। ਬਾਕੀ ਚੇਨਈ ਤੇ ਕੱਲ ਹਾਰ ਰਿਹਾ। ਔਨ the camera ਕਹਿ ਰਹੇ।
One man behind the stump ਹੋਣਾ ਕੱਲ ਵੇਖੀ ਤੁਹਾਡੇ ਨਾਲ।
ਨਹੀਂ ਨਹੀਂ, ਚਲੋ ਠੀਕ ਹੈ।
ਕੱਲ।
ਪੈਤਰੋ ਅੱਜ ਆਇਆ ਨਹੀਂ। ਪੈਤਰੋ ਮਨਾਉਣ ਡਿਆ ਅੱਜ ਈਸਟਰ।
ਪ੍ਰੈਸ ਤਰੋ ਈਸਟਰ ਚ ਬਿਜ਼ੀ ਅੱਜ।
ਹੂੰ। ਚਲੋ ਠੀਕ ਹੈ ਭਾਈ, ਫਿਰ ਮਿਲਦੇ ਆ ਕੱਲ ਨੂੰ।
Okay sir.
Okay.